हर चे शुद्ध अजनादां बव गर गदा बाशद गर सुल्तान बव गदा ने गा गर भिखारी बिल्कुल निर्धन है भिखारी है यह छोटी दा धनवान है राजा है सुल्तान है अगर रब याद नहीं करता तो वह भिखारी भी मूरख है और धनवान भी मूर्ख है हर चे शुद्ध ਕਾਜਨਾ ਦਾ ਨਾਦੋ ਨਾਦਾਨ ਹੈ ਮੂਰਖ ਗਰਗਦਾ ਬਾ ਸ਼ਦਵਾ ਗਰ ਸੁਲਤਾਨ ਬ ਭਾਵੇਂ ਸੁਲਤਾਨ ਹੈ ਤੇ ਭਾਵੇਂ ਬਿਖਾਰੀ ਹੈ ਭਾਵੇਂ ਮੁਫਲਿਸ ਹੈ ਭਾਵੇਂ ਅਮੀਰ ਹੈ ਮੂਰਖ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨਿਰਾ ਮੂਰਖ ਨਹੀਂ ਮੂਰਖਾਂ ਦਾ ਸਰਦਾਰ ਹੈ ਮੂਰਖਾਂ ਸਿਰ ਮੂਰਖ ਹੈ ਜੇ ਮੰਨੇ ਨਹੀਂ ਨਾ ਨਿਰਾ ਮੂਰਖ ਨਹੀਂ ਹੈ ਮੂਰਖਾਂ ਦਾ ਵੀ ਮੁਖੀ ਉਹਦੀ ਯਾਦ ਨਾਲ ਇਤਨਾ ਆਨੰਦ ਮਿਲਦਾ ਹੋਵੇ ਤੇ ਬੁਲਾਈ ਬੈਠਾ ਉਹਦੀ ਯਾਦ ਮਹਾ ਖੁਸ਼ੀ ਹੋਵੇ ਤੇ ਬੁਲਾਈ ਬੈਠਾ ਸੁਧ ਚਿਤ ਆਏ ਮਹਾ ਆਨੰਦਾ ਜਿਸ ਵਿਸਰੇ ਸੋ ਮਰ ਜਾਏ ਹੁਣ ਭਾਈ ਸਾਹਿਬ ਭਾਈ ਨੰਦ ਲਾਲ ਆਪ ਵੀ ਦੋ ਪ੍ਰਸ਼ਨ ਕਰ ਦੇਣ ਗਮ ਛੇ ਬਾਸ਼ਤ ਗਮ ਕੀ ਹੈ ਦੁਖ ਕੀ ਹੈ ਗਮ ਕੀ ਹੈ ਗਮ ਚੇ ਵਾਸ਼ਤ ਫਿਰ ਕਹਿੰਦੇ ਨੇ ਚੀਸ ਤੋ ਸ਼ਾਦੀ ਖੁਸ਼ੀ ਕੀ ਹੈ ইরਾਨੀ ਭਾਸ਼ਾ ਦਾ ਸ਼ਬਦ ਸ਼ਾਦੀ ਇਹਦੇ ਅਰਥ ਆਨੰਦ ਕਾਰਜ ਨਹੀਂ ਹੈ ਇਹਦੇ ਅਰਥ ਕੇਵਲ ਖੁਸ਼ੀ ਹੈ ਇੰ ਦਿਲ ਸ਼ਾਦ ਹਸ ਤੇ ਦਿਲ ਬੜਾ ਖੁਸ਼ ਹੈ ਇਨਾ ਸ਼ਾਦ ਹਸ ਤੇ ਖੁਸ਼ ਨਹੀਂ ਹੈ ਸ਼ਾਦ ਖੁਸ਼ ਸ਼ਾਦੀ ਖੁਸ਼ੀ ਆਨੰਦ ਕਾਰਜ ਨਹੀਂ ਹੈ आनंद कारण लीना को दूजा शब्द है निकाह की खाना है निकाह दिल शाद दस यह दिल बड़ा खुश है ई खाना है शादी अस इस घर बड़ी खुशी है भाई साहब कहें चीज शादी खुशी की है दसो गम चे वाश गम की है दसो आदमी हैरान होगागा गए भी कोई सवाल है ਯਮ ਜੀਨ ਤੇ ਮਨੁੱਖ ਹੁੰਦੇ ਨੇ ਅਕਸਰ ਮਨ ਦੇ ਤਲ ਤੇ ਹੁੰਦੇ ਦੁਖੀ ਤੇ ਲੋਗ ਹਨ ਪਰ ਦੁੱਖ ਕਿਉਂ ਹੈ ਇਹ ਮਨੁੱਖ ਨੂੰ ਨਹੀਂ ਪਤਾ ਇਹ ਵੀ ਮੈਰਜ ਕਰਾ ਕਿਉਂਕਿ ਮਹਾਤਮਾ ਬੁੱਧ ਕਿਹਾ ਕਰਦੇ ਸਨ ਦੁੱਖ ਹੈ ਦੁੱਖ ਹੈ ਦੁੱਖ ਹੈ ਪਰ ਦੁੱਖ ਦਾ ਕਾਰਨ ਵੀ ਹੈ ਬਿਨਾਂ ਕਾਰਨ ਤੋਂ ਨਹੀਂ ਹੈ ਉਹਦਾ ਕਾਰਨ ਨਹੀਂ ਪਰ ਉਹ ਕਹਿੰਦੇ ਸਨ ਨਿਵਰਤੀ ਦਾ ਸਾਧਨ ਵੀ ਹੈ। ਫਿਰ ਉਹ ਕਹਿੰਦੇ ਸਨ ਸੁਖ ਵੀ ਹੈ। ਸੁਖ ਵੀ ਹੈ। ਇਹ ਦੋ ਭਾਵ ਤੁਹਾਨੂੰ ਗੁਰਬਾਣੀ 'ਚ ਵੀ ਮਿਲਣਗੇ। ਜੈਸੇ ਸਤਗੁਰ ਦੀ ਬਾਣੀ ਐਸਾ ਪ੍ਰਮਾਨ ਕਰਦੀ ਏ ਦੁੱਖ ਕੀ ਪੰਡਾ ਖੁੱਲੀਆਂ। ਸੁਖ ਨਾ ਨਿਕਸਿਓ ਕੋਏ। ਔਰ ਮਨੁਕ ਦੁੱਖਾਂ ਦੀ ਪੰਡ ਏ ਔਰ ਕੁਛ ਵੀ ਨਹੀਂ। ਇਕ ਲੱਖ ਮਨੁਕ ਬੈਠਾ ਹੋਵੇ ਦੁੱਖ ਦੀਆਂ ਪੰਡਾਂ ਹੀ ਬੈਠੀਆਂ ਨੇ ਉਸਤਾਫੀ ਮਾਪ। ਜ਼ਰਾ ਖੋਲ ਕੇ ਦੇਖੀਏ ਸਿਵਾਏ ਦੁੱਖਾਂ ਤੋਂ ਕੁਝ ਵੀ ਨਹੀਂ ਨਿਕਲਦਾ ਦੁੱਖ ਕੀ ਬੰਡਾ ਖੁੱਲੀਆਂ ਸੁਖ ਨਾ ਨਿਕਸਿਓ ਕੋ ਸਤਗੁਰ ਐਸਾ ਕਹਿੰਦੇ ਨੇ ਪਰ ਹੁਣ ਸਤਗੁਰ ਦੇ ਹੋਰ ਬੋਲ ਸੁਣੋ ਗੁਰੂ ਅਰਜਨ ਦੇਵ ਜੀ ਮਾਰ ਦੁੱਖ ਨਾ ਹੀ ਸਭ ਸੁਖ ਹੀ ਹੈ ਰੇ ਔਰ ਨਹੀਂ ਸਭ ਦੇਤੇ ਬੁਰਾ ਨਹੀਂ ਸਭ ਭਲਾ ਹੀ ਹੈ ਰੇ ਇਕਾ ਇੱਕ ਹੀ ਨੇ ਸੇ ਇਹਦੇ ਦੋਵੇਂ ਬਿਰੋਹ ਹੋਰ ਕੋਈ ਖੁਸ਼ੀ ਨਹੀਂ ਤੁਧ ਚੇਤ ਆਏ ਮਾਹ ਅਨੰਦ ਹੁਣ ਮੈਂ ਫਿਰ ਅਰਜ਼ ਕਰਾਂ ਭਾਵੇਂ ਕਿਤਨਾ ਹੀ ਨਿਕਟ ਵਰਤੀ ਸੰਬੰਧੀ ਹੋਵੇ ਨਾਨਕਿਆਂ ਦਾਦਕਿਆਂ ਸਹੁਰਿਆਂ ਯਾਦ ਦੇ ਚ ਨਹੀਂ ਤੇ ਰਿਸ਼ਤਾ ਤੋ ਤੇ ਭਾਵੇਂ ਉਪਰੇ ਬੇਗਾਨਾ ਹੈ ਪਰ ਬਾਰ ਬਾਰ ਯਾਦ ਆ ਰਿਹਾ ਹੈ ਤੋ ਰਿਸ਼ਤਾ ਜੁੜੇ ਹੋਏ ਸੰਬੰਧ ਜੁੜੇ ਯਾਦਾਂ ਦੇ ਸੰਬੰਧ ਹੁੰਦੇ ਨੇ ਹੋਂਦ ਦੇ ਥੋੜੀ ਹੁੰਦੇ ਠੀਕ ਹੈ ਹੋਂਦ ਦਾ ਰਿਸ਼ਤਾ ਹੈ ਕਦੀ ਯਾਦ ਹੀ ਨਹੀਂ ਕਦੀ ਯਾਦ ਕੀਤਾ ਹੀ ਨਹੀਂ ਜੋ ਭੁੱਲ ਗਿਆ ਸੰਬੰਧ ਟੁੱਟ ਗਿਆ ਪਰ ਜੋ बार-बार ਯਾਦ ਆ ਰਿਹਾ ਹੈ ਰਿਸ਼ਤਾ ਜੁੜਿਆ ਹੋਇਆ ਹੈ ਹੁਣ ਮੈਂ ਅਰਜ਼ ਕਰਾਂ ਈਸ਼ਵਰ ਨੂੰ ਅਸੀਂ ਗਵਾਇਆ ਨਹੀਂ ਗਵਾਇਆ ਤੇ ਉਸ ਨੂੰ ਜਾ ਸਕਦਾ ਜੋ ਇੱਕ ਜਗ੍ਹਾ ਹੈ ਤੇ ਦੂਜੀ ਜਗ੍ਹਾ ਨਹੀਂ ਹੈ ਮੱਛਲੀ ਸਾਗਰ ਨੂੰ ਗਵਾ ਕੇ ਕਿਵੇਂ ਰਹਿ ਸਕਦੀ ਹੈ ਜਿੱਥੇ ਐ ਉੱਥੇ ਸਾਗਰ ਤੇ ਹੈ ਗਵਾ ਕੋ ਕਹਿੰਦੇ ਸਭ ਕੁਝ ਛੁੱਟੇ ਦੇ ਦੇ ਅਸੀਂ ਈਸ਼ਵਰ ਨੂੰ ਗਵਾਇਆ ਨਹੀਂ ਬੁਲਾਇਆ ਹੈ ਹੁਣ ਉਹਨੂੰ ਯਾਦ ਕਰਨ ਲਈ ਸਾਰੇ ਸਾਧਨ ਨੇ ਕਰਤ ਕਿਰਤ ਹੈ ਜਪ ਹੈ ਤਪ ਹੈ ਇਹ ਸਭ ਉਸ ਦੇ ਯਾਦ ਦੇ ਸ ਹੈ ਪਿਰ ਗੁਰਵਾਣੀ ਇੰਜ ਵੀ ਕਹਿੰਦੀ ਤਉ ਚਿਤ ਆਵੇ ਤੇਰੀ ਤੂੰ ਯਾਦ ਆ ਰਹਿ ਤੇਰੀ ਬੜੀ ਬਖਸ਼ ਤੋਰੀ ਬੜੀ ਬਖਸ਼ ਤੇਰੀ ਬੜੀ ਰਹਿ ਤੇਰੀ ਬੜੀ ਕਿਉਂ ਉਹਦੀ ਯਾਦ ਮਹਾ ਅਨੰਦ ਉਹਦੀ ਯਾਦ ਮਹਾ ਖੇੜਾ ਸੁਧ ਚਿਤ ਆਏ ਮਹਾ ਅਨੰਦਾ ਜਿਸ ਵਿਸਰੇ ਸੋ ਮਰ ਜਾਏ ਉਰਗੋਜ ਯਾਦ ਕਹਿੰਦੇ ਨੇ ਪੰਜਾਬੀ ਚ ਕਹਿੰਦੇ ਨੇ ਛੇਦੇ ਕਰਨਾ ਸੰਸਕ੍ਰਿਤ ਦੇ ਚ ਕਹਿੰਦੇ ਨੇ ਸਿਮਰਨ ਕਰਨਾ ਹਰ ਸਿਮਰਨ ਕਰਨ ਨਾਲ ਹੁੰਦਾ ਕਿ ਇਹ ਗੁਰੂ ਵਰਜਨ ਦੇਵ ਜੀ ਮਹਾਰਾਜ ਦੱਸਦੇ ਨੇ ਕਿ ਚੰਦ ਮੈਂ ਅਰਜ਼ ਕਰਕੇ ਮੈ ਸਵਾਪਤੀ ਕਰਵ ਪ੍ਰਭ ਕੇ ਸਿਮਰਨ ਹੋਏ ਸੋ ਭਲਾ ਪ੍ਰਭ ਕੇ ਸਿਮਰਨ ਸੁਫਲ ਹੋਵੇ ਇਹਦੇ ਅਰਥ ਜੋ ਗ੍ਰਾਮਰ ਦੇ ਮੁਤਾਬਕ ਪਿੰਸਪਲ ਸਾਹਿਬ ਸਿੰਘ ਨੇ ਕੀਤੇ ਨੇ ਉਹ ਵੀ ਮੈਂ ਤੁਹਾਡੇ ਸਾਹਮਣੇ ਰੱਖਾਂ ਤੇ ਫਰੀਦ ਕੋਟੀਆਂ ਦਾ ਟਿੱਕਾ ਪੁਰਾਣੇ ਨਿਰਮਲੇ ਉਦਾਸੀ ਜੋ ਇਜ਼ਹਾਰ ਕਰਦੇ ਸਨ ਉਹ ਵੀ ਮੈਂ ਫੜਿਸ਼ਾਂ ਰੱਖਾਂ ਪ੍ਰਭ ਕੇ ਸਿਮਰਨ ਹੋਏ ਸੋਹ ਭਲ ਜੋ ਪ੍ਰਭੂ ਦਾ ਸਿਮਰਨ ਕਰਦਾ ਹੈ ਉਹਦੇ ਨਾਲ ਜੋ ਕੁਝ ਵੀ ਹੋ ਜਾਂਦਾ ਹੈ ਉਹ ਕਹਿੰਦਾ ਹੈ ਭਲਾ ਠੀਕ ਠੀਕ ਜੋ ਹੋ ਗਿਆ ਠੀਕ ਜਿਸਾ ਹੋ ਰਿਹਾ ਠੀਕ ਉਹ ਹਰ ਵਕਤ ਪ੍ਰਾਰਥਨਾ ਚਾਹੁੰਦਾ ਹੈ ਸਾਡਾ ਜਿਹੜਾ ਮਨ ਬਣਿਆ ਧਾਰਮਿਕ ਵਿਗਿਆਨ ਇਹ ਕਹਿੰਦਾ ਹੈ ਜਾਂ ਤੇ ਅੰਦਰ ਵਾਸ਼ਨਾ ਰਹੇਗੀ ਮਨ ਦੇ ਵਿੱਚ ਜਾਂ ਪ੍ਰਾਰਥਨਾ ਰਹੇਗੀ ਵਾਸ਼ਨਾ ਦੇ ਵਿੱਚ ਮੰਗ ਮੰਗੇਗੀ ਹਰ ਵਕਤ ਪ੍ਰਾਰਥਨਾ ਦੇ ਜਨਵਾਦ ਹੋਵੇਗੀ ਸ਼ੁਕਰਨ ਸ਼ੁਕਰ ਕਰੋ ਤੇਰਾ ਸ਼ੁਕਰ ਤੇਰਾ ਸ਼ੁਕਰ ਤੇਰਾ ਸ਼ੁਕਰ ਵਾਸ਼ਨਾਵਾਂ ਵਿੱਚ ਗਿਲਾ ਹੋਵੇਗਾ ਸ਼ਿਕਵਾ ਹੋਵੇ ਪ੍ਰਾਰਥਨਾਵਾਂ ਦੇ ਧੰਵਾਦ ਹੋਵੇਗਾ ਸ਼ੁਕਰਾਨਾ ਹੋਵੇਗਾ ਐਸਾ ਧਾਰਮਿਕ ਗਿਆਨ ਕਹਿ ਰਿਹਾ ਹੈ ਮਨੁੱਖ ਪ੍ਰਾਰਥਨਾਵਾਂ ਵਿੱਚ ਨਹੀਂ ਜੀਦਾ ਗਿਲਿਆਂ ਵਿੱਚ ਜੀਦਾ ਹਰ ਵਕਤ ਗਿਰਾਹ ਪਰ ਹਰ ਇੱਕ ਤੇ ਗਿਆ ਸੰਸਾਰ ਤੇ ਗਿਆ ਪਰਿਵਾਰ ਤੇ ਗਿਆ ਔਰ ਗਿਲਾ ਇਹ ਤਨਾ ਵੱਜ ਜਾਂਦਾ ਹੈ ਗੁਰੂ ਦੇ ਗਿਲਾ ਪਰਮਾਤਮਾ ਦੇ ਗਿਲਾ ਵਾਸ਼ਨਾ ਗਿਲਿਆਂ ਨੂੰ ਜਨਮ ਦਿੰਦੀ ਹੈ ਪ੍ਰਾਰਥਨਾ ਧੰਵਾਦ ਨੂੰ ਜਨਮ ਦਿੰਦੀ ਹੈ ਸ਼ੁਕਰ ਤੇਰਾ ਸ਼ੁਕਰ ਤੇਰਾ ਸ਼ੁਕਰ ਇਹਨੂੰ ਮੈਂ ਵਿਸਤਾਰ ਸਹਿਤ ਨਾ ਬਿਆਨ ਕਰਾਂ ਇਤਨੀ ਅਰਥ ਕਰਦੇ ਆ ਮਨੁਖ ਦਾ ਮਨ ਇਆ ਇਸ ਦੇ ਚ ਵਾਸ਼ਨਾ ਚਲੇਗੀ ਜਾਂ ਪ੍ਰਾਰਥਨਾ ਚਲੇਗੀ ਤੀਸਰਾ ਕੁਝ ਵੀ ਨਹੀਂ ਚਲੇਗਾ ਇਹ ਵੀ ਮੈਸਲ ਵਾਸ਼ਨਾ ਵਿੱਚ ਮੰਨ ਹੁੰਦੀ ਹੈ ਮੰਨ ਔਰ ਵਾਸ਼ਨਾ ਕਈ ਦਿਨ ਰੋਜ਼ ਰੋਜ਼ ਵੱਧਦੀ ਜਾਏਗੀ ਵੱਧਦੀ ਉਸ ਦਾ ਆਪਣਾ ਨਹੀਂ ਹੁੰਦਾ ਉਸ ਦਾ ਆਪਣਾ ਨਹੀਂ ਔਰ ਇਹ ਵੀ ਅਸਰਦਿਆਂ ਵਾਸ਼ਨਾ ਅੰਤ ਦੇ ਵਿੱਚ ਆਖਿਰ ਪਾਗਲ ਬਣਾ ਕੇ ਰੱਖ ਦੇਗੀ। ਕਿੰਨਾ ਬੇਚੈਨ ਕਰਦੀ। ਪ੍ਰਾਰਥਨਾ ਧਨਵਾਦ। ਇਹਦੀ ਆਖਰਤ ਵੀ ਇੱਕ ਦਿਨ ਸੁਆਦੀ ਦੇ ਦੇਗੀ। ਸਾਰੀ ਸਮੱਸਿਆਵਾਂ ਦਾ ਅੰਤ ਕਰ ਦੇਗੀ। ਸੁਆਦੀ। ਕਦੇ ਕਦਾਈ ਕਿਸੇ ਇੱਕ ਕਦਮ ਉੱਤੇ ਅੰਦਰ। ਪ੍ਰਾਰਥਨਾ ਚੱਲਦੀ ਹੈ। चलो अगे बेटे ना चल रही हो जरूर कोशिश करनी चाहिए जब बंदा गुरुद्वारे बैठे सत्संग और बदकिस्मत ही है अगे पिछे मन थोड़ा जहा खाली हो गुरुद्वारे के कामना ना आंदा वाशना ना कोई मन मन जबकि उठे प्रार्थना चाहिए तेरा शुक्र तेरा शुक्र तेरा शुक्र ਸੁਕਰਾਨਾ ਇੱਕ ਦਿਨ ਸਮਾਦੇ ਲੈਨ ਕਰ ਜਾਂਦਾ ਹੈ ਵਾਸ਼ਨਾ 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 ਇੱਕ ਦਿਨ পাগল ਬਣਾ ਦਿੰਦਾ ਹੈ ਬੈਲੈਂਸ ਵਿਗੜ ਜਾਂਦਾ ਹੈ ਸੰਪੂਰਨ ਮਨੁੱਖ ਦਾ ਖੋਜ ਹੁੰਦਾ ਹੈ ਤੇ ਲੋ ਵਾਸ਼ਨਾ ਤਿੰਨ ਧਾਰਾਵਾਂ ਚ ਬਹਿਣ ਲੱਗ ਪੈਂਦੀ ਹੈ ਜਿਵੇਂ ਕਈ ਦਫਾ ਦਰਿਆ ਦੋ ਦੋ ਤਿੰਨ ਧਾਰਾਵਾਂ ਚ ਵਗਦਾ ਹੈ ਵਾਸ਼ਨਾ ਦੇ ਤਿੰਨ ਧਾਰੇ ਬਣ ਜਾਂਦੇ ਹਨ ਅਹੰਕਾਰ ਵਾਸ਼ਨਾ लोभ वासना काम वासना तारा बढ़ जाती और ये वासना बदी गई वद्दी गई वद्दी गई, वद्दी गई अहंकार वासना बैलेंस बिगड़ जाएगा मनुख हिंसक हो जाएगा बड़ा प्रबल क्रोधी हो जाएगा ये अंदर दया नहीं रहेगी महान कठोर हो जाएगा लोभ वासना बदी गई बदी गई गई महान बेईमान बना देगा ठग बना देगा चोर बना देगा बैलेंस बिगड़ जाएगा काम वासना बदी गई बदी गई बदी गई पुरुष है तो दुराचारी बन जाएगा स्त्री है कि गंगा बन जाएगा कुछ तक वासना अगर बदी गई बदी गई, गई बैलेंस बिगाड़ के ਹੰਕਾਰੀ ਨੂੰ ਕਠੋਰ ਬਣਾ ਦੇਗੀ ਲੋਭੀ ਨੂੰ ਬੇਈਮਾਨ ਬਣਾ ਦੇਗੀ ਕਾਮੇ ਨੂੰ ਬਲਾਤਕਾਰੀ ਬਣਾ ਦੇਗੀ ਅਗਨਕਾ ਬਣਾ ਦੇਗੀਔਰ ਇਸ ਤਰ੍ਹਾਂ ਸਮੁੱਚੇ ਸਮਾਜ ਦਾ ساری ਦੁਨੀਆ ਦਾ ਬੈਲੈਂਸ بگੜ ਜਾਂਦਾ ਬਹੁਤ ਘੱਟ ਲੋਕ ਨੇ ਜੋ ਪ੍ਰਾਰਥਨਾ ਵਿੱਚ ਜੀਉਂਦੇ ਸ਼ੁਕਰ ਸ਼ੁਕਰ ਹੈ ਸ਼ੁਕਰ ਹੈ ਕਿੱਦੇ ਤੇਰੀ ਇੱਕ ਛੋਟੀ ਜੀਆਂ ਗੱਥਾ ਮੈਨੂੰ ਯਾਦ ਆਈਏ ਚਲੋ ਕਹਦੇ ਆਂ ਦੁਨੀਆਂ ਦੇ ਬਹੁਤ ਸਾਰੇ ਮਹਾਪੁਰਸ਼ਾਂ ਦੀ ਤਰ੍ਹਾਂ ਸ਼ੇਖ ਸਾਦੀ ਵੀ ਬਚਪਨ ਦੇ ਯਤਿਮ ਰਹਿ ਗਿਆ ਸੀ ਗਨ ਗੁਰੂ ਰਾਮਦਾਸ ਜੀ ਮਹਾਰਾਜ ਯਤਿਮ ਰਹਿ ਗਏ ਸਨ ਮੁਹੰਮਦ ਸਾਹਿਬ ਯਤਿਮ ਰਹਿ ਗਏ ਸਨ ਕਦੇ ਮੈਰਜ ਕਰ ਗਏ ਗਮ ਦੁੱਖਾਂ ਦੇ ਗਹਿਰੇ ਸਾਗਰ ਦੇ ਚੋਂ ਕਈ ਵਾਰ ਗਿਆਨ ਦੇ ਬਹੁਤ ਸੁੱਚੇ ਮੋਤੀ ਨਿਕਲਦੇ ਨੇ شیخ ਸਾਦੀ ਵੀ ਯਤੀਮ ਸੀ ਥੋੜੀ ਜਿਹਾ ਉਸ ਸੰਵਾਲੀ ਬਗਦਾਦ ਦੇ ਤੇ ਧਾਰਮਿਕ ਵਿਦਿਆ ਇਸਲਾਮੀ ਵਿਦਿਆ ਪੜਨ ਵਾਸਤੇ ਚਲਾ ਗਿਆ ਮਕਤਬ ਦੇ ਚ ਇਸ ਨੂੰ ਦਾਖਲ ਕਰਨੇ ਤੰਦ ਤੇ ਕਪੜੇ ਪਾਟੇ ਹੋਏ لیکن مکتب تو کوئی ایک فرلان دی دوری تے مسجد سی پانچ وقت نماز پڑھن لئی مسجد تے جانا سی انہاں دی فجر دی نماز تے چلو سویرے سویرے ہوندی ہے بعدے ظہر دی عصر دی مغرب دی اے دن دے وقت ہوندی دوپہر تو پہلے دوپہر تو بعد شام اوپھر رات دی گرمی تپی ہوئی رہے ਉਹ ਇੱਕ ਪਰਲਾਂ ਦਾ ਪੈਂਡਾ ਉਹਨੂੰ ਤੈਅ ਕਰਨਾ ਪੈਂਦਾ ਸੀ ਪੈਰ ਦੇ ਜੁੱਤੀ ਕੋਈ ਨਹੀਂ ਸੀ। ਫਕੀਰ ਦੇ ਦਰਵਾਜ਼ਾ ਨਾ ਜਾਗੀ ਤੇ ਮੰਗ ਜਾਗੀ। ਐ خدا ਤੂੰ ਕਿਸੇ ਨੂੰ ਬੜੇ ਸੋਹਣੇ ਸੋਹਣੇ ਉੱਠ ਦਿੱਤੇ ਨੇ। ਅਸਵਾਰੀ ਕਰਦੇ ਨੇ ਮਸਜਿਦਾਂ 'ਚ ਨਮਾਜ਼ ਪੜਨ ਜਾਂਦੇ। ਕਿਸੇ ਨੂੰ ਤੂੰ ਇਰਾਕੀ ਘੋੜੇ ਦਿੱਤੇ ਨੇ। ਉਹ ਜ਼ਮਾਨੇ ਨਹੀਂ ਕਰਦਾ। ਕਿਸੇ ਕੋਲ ਪਿੱਲੇਦਾਰ ਜੁੱਤੀਆਂ ਨੇ ਜ਼ਰੀਂਦਾਰ ਜੁੱਤੀਆਂ ਸਾਡੇ ਕੋਲ ਪਾਟੀ ਜੁੱਤੀ ਨਹੀਂ ਮੇਰੇ ਪੈਰ ਜਲਦੇ ਨੇ ਛਾਲੇ ਨਿਕਲ ਆਏ ਨੇ ਸਾਡੇ ਕੋਲ ਪਾਟੀ ਜੁੱਤੀ ਵੀ ਮਕਤਬ ਤੋਂ ਪਹੁੰਚਦਾ ਮਸਜਿਦ ਤੱਕ ਗਿਲਿਆਂ ਨਾਲ ਭਰੇ ਹੋਏ ਕਿ ਵਾਸ਼ਨਾ ਮੰਗ ਮਸਜਿਦ ਵਿੱਚ ਵੀ ਵਾਸ਼ਨਾ ਕਰਕੇ ਜਾ ਰਿਹਾ ਹੈ ਰੋਜ਼ ਇਸ ਤਰ੍ਹਾਂ ਫਜਰ ਦੀ ਨਮਾਜ਼ ਤੇ ਠੀਕ ਲੰਘ ਜਾਂਦੀ ਐ ਅਮਰਦ ਵੇਲੇ ਉਹ ਦੌਰੇ ਤੇ ਪਿਸ਼ਾ ਦੀ ਨਮਾਜ਼ ਨਮਾਜ਼ ਵੀ ਠੀਕ ਹੋ ਜਾਂਦੀ ਸੀ ਸੂਰਜ ਗਰੋਹ ਵਹਣ ਕਵਾ ਰਾਤ ਪਰ ਇਹ ਤਿੰਨ ਨਵਾਜ਼ਾਂ ਇਹ ਗਿਲਾ ਕਰਦਾ ਹੋਇਆ ਹੈ ਮਸਜਿਦ ਤੱਕ ਪਹੁੰਚਦਾ ਸੀ ਤੇ ਪੜਦਾ ਸੀ ਨਮਾਜ਼ ਕੋਈ ਰਸ ਨਹੀਂ ਬਣਦਾ ਸ ਕੀ ਰਸ ਬਣੇ ਅੰਦਰ ਗਿਲੇ ਚੱਲਦੇ ਸ਼ਿਕਵਾ ਚੱਲਦਾ ਹੈ ਅੰਦਰ ਕਾਮਨਾ ਚੱਲਦੀ ਇੱਕ ਦਿਨ ਇਸੇ ਤਰ੍ਹਾਂ ਗਿਲੇ ਕਰਦਾ ਹੋਇਆ ਜਾ ਰਿਹਾ ਹੈ ਕਹਿੰਦਾ ਖੁਦਾ ਕਮਾਲ ਹੈ ਤੇਰਾ ਇਨਸਾਫ ਕਿਸੇ ਨੂੰ ਬੜੇ ਸੋਹਣੇ ਸੁਹਣੇ ਤੂਟ ਦਿੱਤੇ ਨੇ ਸਵਾਰੀ ਵਾਸਤੇ ਕਿਸੇ ਨੂੰ ਇਰਾਕੀ ਘੋੜੇ ਕਿਸੇ ਨੂੰ ਜ਼ਰੀਦਾਰ ਜੁੱਤੀ ਸਾਡੇ ਕੋਲ ਇੱਕ ਪਾੜੀ ਜੁੱਤੀ ਨਹੀਂ ਮੇਰੇ ਪੈਰ ਜਲਦੇ ਨੇ ਛਾਲੇ ਨੇ ਕਲਾਈ ਨੇ ਨਮਾਜ਼ ਪੜ੍ਹਨੀ ਵੀ ਜ਼ਰੂਰ ਮਕਤਬ ਦੇ ਚ ਪੜਿਆ ਜਾ ਰਿਹਾ ਔਰ ਉਥੋਂ ਦਾ ਹੁਕਮ ਤੇ ਪੰਜ ਵਕਤ ਵਿਦਿਆਰਥੀਆਂ ਨੇ ਨਮਾਜ਼ ਤੇ ਪੜਨੀ ਅੱਜ ਵੀ ਇਸ ਤਰ੍ਹਾਂ ਗਿਲੇ ਨਾਲ ਭਰਿਆ ਹੋਇਆ ਜ਼ੁਹਰ ਦੀ ਨਮਾਜ਼ ਪੜਨ ਲਈ ਆ ਰਹੇ ਮਸਜਿਦ ਦੇ ਕੋਲ ਪਹੁੰਚਿਆ ਤੇ ਕੀ ਦੇਖਦਾ ਇੱਕ ਉਹ ਮਨੁੱਖ ਮਸਜਿਦ ਦੀਆਂ ਸੇੜੀਆਂ ਤੇ ਚੜਨ ਦੀ ਕੋਸ਼ਿਸ਼ ਕਰ ਰਿਹਾ ਸੀ ਜਿਹਦੀਆਂ ਦੋਵੇਂ ਲੱਤਾਂ ਨਹੀਂ ਸੀ ਉੱਪਰ ਚੜਨ ਦੀ ਕੋਸ਼ਿਸ਼ ਕਰ ਰਿਹਾ ਹਾਂ ਹੱਥ ਜੁੜ ਗਏ ਸ਼ੇਖ ਸਾਦੀ ਦੇ ਖੁਦਾ ਮੈਂ ਜੁੱਤੀ ਨਹੀਂ ਮੰਗਦਾ ਕੱਲ ਛੱਡੀ ਤੂੰ ਮੇਰੇ ਪੈਰ ਸਲਾਮਤ ਰਹਿਣ ਦੇ ਤੇਰਾ ਬੜਾ ਬੜਾ ਸ਼ੁਕਰਾਨਾ ਮੈਂ ਗਿਲਾ ਕਰਦਾ ਰਿਹਾ ਤੂੰ ਮੈਨੂੰ ਜੁੱਤੀ ਨਹੀਂ ਦਿੱਥੇ ਪਰ ਮੈਂ ਕਦੀ ਇਹ ਦੇਖਿਆ ਹੀ ਨਹੀਂ ਕਿਆਂ ਕੋਲ ਪੈਰ ਵੀ ਕੋਈ ਨਹੀਂ ਤੇਰਾ ਸ਼ੁਕਰਾਨਾ ਜਦ ਪਹਿਲੀ ਸਮਾਦੀ ਉੱਗੀ ਉਸੇ ਦਿਨ ਲੱਗੀ ਨਿਮਾਜ਼ ਜਦ ਸ਼ੁਕਰਾਨੇ ਪ੍ਰਾਰਥਨਾ ਨਾ ਪ੍ਰਾਰਥਨਾ ਦੇ ਧਨਵਾਦ ਆਉਂਦਾ ਤੇਰਾ ਧਨਵਾਦ ਤੇਰਾ ਸ਼ੁਕਰ ਕਮ ਸੇ ਕਮ ਪਾਠ ਕਰਨ ਲੱਗੇ ਆਂ ਬਨੁਖ ਸ਼ੁਕਰਾਨੇ ਚ ਹੋ ਗਏ ਵਾਹਿਗੁਰੂ ਮੰਤਰ ਜਪਣ ਲੱਗੇ ਆਂ ਸ਼ੁਕਰਾਨੇ ਚ ਹੋ ਗਏ ਕੀਰਤਨ ਸੁਣ ਰਿਹਾ ਹੈ ਪ੍ਰਾਰਥਨਾ ਦੇ ਚ ਹੋ ਗਏ ਪ੍ਰਾਰਥਨਾ ਦਾ ਮਤਲਬ ਨਹੀਂ ਅਰਦਾਸ ਦਾ ਇਹ ਮਤਲਬ ਨਹੀਂ ਕੋਈ ਮੰਗ ਅਰਦਾਸ ਦੇ ਧਨਵਾਦ ਤੇਰਾ ਸ਼ੁਕਰ ਸਿੱਧਾ ਸ਼ਬਦ ਪ੍ਰਾਰਥਨਾ ਸਤਿਗੁਰਾਂ ਨੇ ਸ਼ਬਦ ਸਾਨੂੰ ਦਿੱਤਾ ਹੈ ਅਰਦਾਸ ਅਰਜ਼ੇਦਾਰ ਹੱਥ ਜੋੜ ਕੇ ਅਰਦਾਈ ਕਰਨੀ ਪ੍ਰਾਰਥਨਾ ਕਰਦੇ ਹਨ ਅਰਜ਼ੇਦਾਰ